ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਪੰਜ ਨਗ ਆ ਜੀ, ਜਿਹੜੇ ਪੰਜੇ ਦੇ ਪੰਜੇ ਆ ਵੀਰੇ, ਪੰਜੇ ਹੀ ਜਰਸੀ ਆ, ਦੋ ਸੂਏ ਸਵਾਏ ਆ, ਤਿੰਨ ਗੱਬਣ ਆ। ਮੁੱਲ ਜਿਹੜੇ ਬਾਈ ਕਹਿੰਦਾ ਰਹਿਣ ਵਾਲੇ ਆਪਾਂ ਵੱਛੀਆਂ ਵਾਲੇ ਮੁੱਲ 'ਚ ਹੀ ਵਹਿੜਾਂ ਦੇ ਦੇਣੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ, ਆ ਕੇ ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹਰਪ੍ਰੀਤ ਸਿੰਘ, ਪਿੰਡ ਚੜੈਕ, ਜ਼ਿਲ੍ਹਾ ਮੋਗਾ ਜੀ। ਨੰਬਰ ਅਠਾਨਵੇਂ ਪੰਜ ਇਕਵੰਜਾ ਪਚਾਨਵੇਂ ਅੱਠ ਸੌ ਇੱਕੀ ਜੀ।
ਪੰਜ ਨਗ ਆ ਬਾਈ ਅੱਜ?
ਹਾਂਜੀ, ਪੰਜ ਨਗ ਆ ਜੀ।
ਠੀਕ ਆ, ਇਧਰੋਂ ਹੀ ਕਰ, ਵੱਡੀ ਵੈੜ ਤੋਂ ਸ਼ੁਰੂ ਬਾਈ।
ਇਹ ਜਰਸੀ ਹੁਣੇ ਸੂਈ ਹੋ ਗਈ, ਡੇਢ ਘੰਟਾ ਸੂਈ ਨੂੰ।
ਮਸਾ। ਤੇ ਬੱਚਾ ਕੀ ਦਿੱਤਾ ਜੀ?
ਬੱਚੀ ਆਈ ਮਗਰ।
ਬੱਚੀ ਜਿਹੋ ਜਿਹੀ ਆਪ ਉਹੋ ਜਿਹੀ ਬੱਚੀ ਦਿੱਤੀ ਹੈ ਨਾ ਬਾਈ।
ਹਾਂਜੀ, ਉਹੋ ਜੀ ਉਹੋ ਜੀ ਉਹੋ ਜੀ ਉਹੋ ਜੀ।
ਜਦੋਂ ਜੇਰ ਪੈ ਜੂਗੀ ਉਹਦੀ ਵੀਡੀਓ ਪ੍ਰੋਪਰ ਮਿਲ ਜਾਊ।
ਉਹ ਮੈਂ ਉਹ ਬਣਾਵਾਂਗੇ। ਆ ਚੋਈ ਆ, ਦੁੱਧ ਪਿਆ ਨਾਲ ਹੀ ਆਪਾਂ
ਹੂੰ, ਠੀਕ ਆ, ਲੈ ਆਇਓ ਜੀ ਚੱਕ ਕੇ। ਪਹਿਲਾਂ ਹਵਾਨਾ ਦੇਖੋ ਜੀ, ਪੂਰਾ ਫਿੱਟ ਫਿੱਟ ਬੱਚਾ ਫੀਮੇਲ ਆ।
ਬੈਠਾ ਬੱਚਿਆਂ ਨੂੰ ਚਗਾਇਆ ਕੁਛ, ਢਾਈ ਤਿੰਨ ਕਿਲੋ ਆ ਕੱਢਿਆ ਦੁੱਧ, ਕਹਿਣ ਦਾ ਨਹੀਂ ਵੀ ਆਪਾਂ ਚੋਕੇ ਨਾਲ ਬੋਲਾ।
ਠੀਕ ਆ, ਕੋ ਕੁਛ ਆ ਕੱਢ ਲੈ। ਠੀਕ ਆ, ਹੂੰ, ਠੀਕ ਆ। ਇਹ ਆਏ ਨਾ ਰੈਲੀ ਹੋ ਗਈ ਹੁਣ, ਜੇਰ ਜੂਰ ਸੌਖੀ ਪੈ ਜੂਗੀ।
ਠੀਕ ਹੈ। ਹਾਂਜੀ ਹਾਂਜੀ, ਥਾਣ ਓਕੇ ਆ ਜੀ, ਐਨ ਅਗਲਾ ਭਲਾ ਦੋ ਟਾਈਮ ਚੋ ਕੇ ਤਿੰਨ ਟਾਈਮ ਚੋ ਕੇ ਆਪਣੇ ਕੋਲ ਤਸੱਲੀ ਕਰਕੇ ਲੈ ਕੇ ਜਾਵੇ ਕੋਈ ਵੀ ਪਸ਼ੂ ਆ।
ਥਣਾਂ ਦੀ ਗਾਰੰਟੀ ਆ ਜੀ। ਹੂੰ ਹੂੰ, ਬਾਅਦ ਚ ਨਾ ਲਾਂਭਾ ਦੇਵੇ,
ਹਾਂ, ਬਾਅਦ ਚ ਲਾਂਭੇ ਵਾਲਾ ਪਸ਼ੂ ਦਾ ਕੰਮ ਹੁੰਦਾ ਹਨਾ।
ਉਹਦਾ ਫਾਇਦਾ ਨਹੀਂ ਕੋਈ। ਇਹ ਤਾਂ ਗੱਲ ਸਾਹ ਵਾਲੀਆਂ ਚੀਜ਼ਾਂ ਹੈ ਨਾ।
ਹਾਂ ਹਾਂ ਹਾਂ, ਆਪਣੇ ਕੋਲੇ ਹੁਣ ਯਾਨੀ ਕਿ ਵੀ ਓਕੇ ਅਸੀਂ ਹੋਣਾ।
ਓਕੇ ਆ ਜਮਾ।
ਹਾਂ ਹਾਂ,
ਕਿੰਨਾ ਪਿਆਜੂ ਕਰਮ ਵਾਲੀ ਵੀਰੇ
ਦੁੱਧ ਇਹਨਾਂ ਨੇ ਤੇਈ ਚੌਵੀ ਲੀਟਰ ਆਪਾਂ ਨੂੰ ਦੱਸਿਆ ਪਹਿਲਣ ਦਾ।
ਪਹਿਲਾਂ ਦਾ, ਐਕਤੀਅਰ ਸੇਵਾ ਦਾ।
ਹਾਂਜੀ, ਬਾਕੀ ਹੁਣ ਸੇਵਾ ਦਾ ਜੀ।
ਹੂੰ, ਤੋਰ ਕੇ ਦਿਖਾ ਦੀ ਵੀਰੇ। ਕੱਦ ਕਾਠ ਦੇ ਪੱਖ ਤੋਂ ਚੰਗੀ ਆ। ਪਲੱਸ ਪੁਆਇੰਟ ਤੁਹਾਨੂੰ ਇਹ ਵੀ ਹੋ ਜਾਣਾ ਕਿ ਬੱਚਾ ਤੁਹਾਨੂੰ ਫੀਮੇਲ ਮਿਲ ਜਾਣਾ, ਵੱਛੀ ਮਿਲ ਜਾਣੀ ਆ। ਜੇਰ ਦੀ ਤੁਸੀਂ ਬਾਈ ਕੋਲੋਂ ਵੀਡੀਓ ਲੈ ਜਾਓ, ਕਿਉਂਕਿ ਹੋਰ ਦੋ ਚਾਰ ਘੰਟਿਆਂ ਤੱਕ ਪੈ ਹੀ ਜਾਣੀ ਆ। ਪਹਿਲੀ ਚਵਾਈ ਚ ਕੁਛ ਬੱਚੇ ਨੇ ਪੀ ਲਿਆ, ਦੋ ਢਾਈ ਕਿਲੋ ਬਾਲਟੀ ਚ ਪਿਆ ਵੀਰੇ, ਤੁਸੀਂ ਦੇਖ ਸਕਦੇ ਹੋ, ਬੋਲਾ ਕੱਢਿਆ ਹੋਇਆ ਜੀ। ਕੱਦ ਵਾਲੀ ਆ, ਬੇਲ ਵਾਲੀ ਆ, ਥੋੜਾ ਜਿਹਾ ਤਾਜ਼ਾ ਸੂਆ ਪਸ਼ੂ ਫਿਰ ਸੂਆ ਮੰਨ ਹੀ ਜਾਂਦਾ ਹੈਗਾ ਤਾਂ ਕਰਕੇ, ਪਰ ਫਾਇਦਾ ਹੀ ਆ, ਬੱਚਾ ਤੁਹਾਨੂੰ ਵੱਛੀ ਮਿਲ ਜਾਣੀ ਆ। ਠੰਡੀ ਸੀਲ, ਥਣਾਂ ਦੀ ਫੁੱਲ ਗਾਰੰਟੀ ਆ ਤੇ ਮੰਜੇ ਦੇ ਪਾਵਿਆਂ ਵਰਗੇ ਥਣ ਆ। ਥਣ ਮੈਂ ਚੈੱਕ ਕਰਾ ਦਿੰਦਾ, ਖੜੇ ਆ ਨਾ ਕੱਲੇ ਕੱਲੇ ਕੰਨੀ ਤੇ, ਫੋੜ ਛਾਂ ਕੇ ਤੇ ਭੋਰਾ ਵੀ ਨਹੀਂ ਲੈ ਚੱਲੀ ਵੀਰ। ਬਾਕੀ ਫਿੱਟ ਫਿੱਟ ਲੇਵਾ, ਕੋਈ ਆਏ ਨਹੀਂਗਾ ਵੀਰੇ ਝੋਲ ਵਾਲਾ, ਠੋਸ ਦੁੱਧ ਵਾਲਾ ਲੇਵਾ, ਕੋਈ ਭਲ ਨਹੀਂ, ਭਲ ਵੀ ਹੈ ਨਹੀਂ ਵੀਰੇ, ਨਿਰਾ ਦੁੱਧ ਵਾਲਾ ਹੀ ਆ। ਉਮੀਦ ਆ ਚੰਗੇ ਦੁੱਧ ਦੀ, ਕਿਉਂਕਿ ਵੀਰੇ ਮੌਸਮ ਚੰਗਾ ਹੁਣ, ਠੰਡ ਦਾ ਮੌਸਮ, ਜਿੰਨੀ ਤੁਹਾਡੀ ਸੇਵਾ ਸੰਭਾਲ ਹੋਈ ਓਨਾ ਤੁਸੀਂ ਦੁੱਧ ਤੋਂ ਚੋ ਸਕਦੇ ਆ। ਕੀਮਤ ਕਰਨੀ ਬਈ ਆਪਾਂ ਜਾਇਜ਼, ਬਿਲਕੁਲ ਛੋਟੀ ਜਿਹੀ, ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਇਹਦਾ ਹੀ ਮੁੱਲ ਭਲਾ ਸੱਤਰ ਕਰ ਲਗੇ, ਬਹੱਤਰ ਕਰ ਲਗੇ, ਅਠਵੰਜਾ ਹਜ਼ਾਰ ਦੀ ਦੇ ਦਾਂਗੇ ਜੀ।
ਹੂੰ, ਇਹ ਦੋ ਨਗ, ਇੱਕ ਵੱਛੀ ਆ ਜਾਣੀ ਨਾਲ, ਹੂੰ, ਇੱਕ ਵਹਿੜੀ ਆ ਜਾਣੀ ਆ।
ਹਾਂਜੀ, ਇੱਕ ਵੱਛੀ ਇੱਕ ਵਹਿੜੀ ਹੈ ਜੀ। ਹਾਂਜੀ,
ਜਾਇਜ਼ ਡਿਮਾਂਡ ਆ, ਅਠਵੰਜਾ ਹਜ਼ਾਰ ਚ ਬਾਈ ਕਹਿੰਦਾ ਦੇ ਦਾਂਗੇ। ਚੰਗੀ ਆ ਵੈੜ ਵੀਰੇ, ਦੁੱਧ ਵੀ ਮੱਝਾਂ ਵਰਗਾ ਪੰਜ ਛੇ ਫੈਟ ਵਾਲਾ ਪਿਆਊਗੀ। ਜਿਹੜੀ ਦੋ ਨੰਬਰ ਜਰਸੀ ਆ ਗਈ, ਨਿੱਗਰ ਨਰੋਈ ਚੈੱਕ ਕਰੋ।
ਇਹਨੇ ਵੀ ਦੂਜੇ ਸੂਏ ਸੂਣਾ ਬੜਾ।
ਕਿੰਨਾ ਕੁ ਸਮਾਂ ਕੱਢਦੀ ਆ ਬਾਈ ਇਹ?
ਸਵਾ ਹਜੇ ਅੱਠ ਦਿਨ ਕੱਢ ਰਹੇ ਆ।
ਹਜੇ ਸਾਰੀ ਢੱਲ ਢੁੱਲ ਚੱਕ ਦੂੰ, ਪੰਡਾ ਲਾ ਜੂ ਹਨਾ, ਜਿੱਦੇ ਜਮਾ ਡਾਲਿਆਂ ਤੇ ਹੋਈ।
ਹਾਂਜੀ, ਮੈਂ ਕਹਿੰਦਾ ਜੀ ਤੂੰ ਬੜਾ ਇਹਦਾ ਹਾਂ
ਮੱਝਾਂ ਵਰਗਾ ਹੀ ਥਣ ਤੇ ਮੱਝਾਂ ਵਰਗਾ ਹੀ ਦੁੱਧ ਪਿਆਊਗੀ ਇਹ। ਲੈ ਚੱਲੀ ਵੀਰੇ ਇਹਨੂੰ ਵੀ ਬਾਹਰ, ਬਾਕੀ ਥੋੜਾ ਜਿਹਾ ਕੈਮਰੇ ਦਾ ਕਰੀ ਜਾਂਦੀ ਆ।
ਆਪਾਂ ਉੱਪਰ ਤੋਂ ਡਰ ਰੁਕ ਜਾਂਦਾ।
ਹੂੰ, ਥਣਾ ਥੁਣਾ ਦੀ ਜਮਾ ਓਕੇ ਆ।
ਮੈਂ ਨਾ ਜਮਾ ਓਕੇ ਛੱਲੀ ਕਰਕੇ ਬੜਾ ਲਿਜਾਵੇ, ਇੱਕੋ ਜਿਹੇ ਚਾਰੇ ਥਾਣਾ ਕੋਈ।
ਹੂੰ, ਸਹੀ ਗੱਲ ਆ। ਬਾਕੀ ਚੱਪ ਕੇ ਲੈ ਕੇ ਜਾਇਓ ਬਾਈ, ਬਾਈ ਨੇ ਜਦੋਂ ਰੁਪਈਏ ਲਾਏ ਬਾਈ ਐਂਡ ਵਰਾ ਕੇ ਲੈ ਕੇ ਆਇਆ, ਤੁਸੀਂ ਆਪਦੇ ਵਰਾ ਕੇ ਲੈ ਜਿਓ। ਹਫਤਾ ਨਹੀਂ ਸੂੰਦੀ ਹਜੇ ਤੇ ਹਫਤੇ ਤੀਕਰ ਐਂਡ ਸੋਹਣੀ ਤਿਆਰੀ ਕਰ ਲੈਣੀ ਆ। ਸ਼ਾਨਦਾਰ ਹਵਾਨਾ ਤਿਆਰ ਕਰ ਲੂਗੀ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਕੁਆਲਿਟੀ ਤੁਸੀਂ ਕਰਮ ਵਾਲੀ।
ਇਹ ਵੀ ਆਪਾਂ ਮਾਲਕ ਦਾ ਨੰਬਰ ਦੇ ਦਿਆਂਗੇ ਦਾ ਵੀ ਦੁੱਧ ਦਾ ਅਗਲੇ ਤੋਂ ਪੁੱਛ ਲੈ ਸਾਰਾ ਕੁਝ, ਸੀਲ ਠੰਡੀ ਦਾ ਪੁੱਛ ਲੈ।
ਹੂੰ, ਹਾਂ, ਸਾਰਾ ਕੁਝ ਪੁੱਛ ਕੇ ਆਵੇ।
ਹਾਂ ਹਾਂ
ਹੂੰ, ਚੰਗੀ ਆ ਬਾਕੀ ਯਾਰ ਬਾਈ, ਦਿਖਦੀ ਆ ਵੈੜ ਨਿੱਗਰ ਨਰੋਈ ਆ ਹਨਾ।
ਹਾਂਜੀ ਹਾਂਜੀ,
ਲੈ ਚੱਲਿਓ ਜੀ। ਇਹਦੀ ਕੀਮਤ ਫਿਰ ਜਾਇਜ਼ ਕਰਨੀ ਆਪਾਂ, ਕਿਉਂਕਿ ਗੱਭਣ ਹਨ।
ਇਹ ਵੀ ਆਪਾਂ ਫੋਨ ਤੇ ਕਰਾਂਗੇ ਜੀ। ਯਾਨੀ ਕਿ ਬਾਈ ਤੇਈ ਲੀਟਰ ਉਹ ਕਹਿੰਦੇ ਚੋਇਆ ਵਾ ਦੁੱਧ ਸਾਡਾ।
ਹੂੰ, ਹਵਾਨਾ ਵੱਡਾ ਵੀਰੇ ਦਿੱਤਾ ਹੀ ਹੋਊਗਾ, ਧੱਕਾ ਕਰਦੀ ਆ ਹੈ।
ਆ ਜਾ ਇੱਧਰ ਨੂੰ,
ਬਾਕੀ ਜੇ ਅੰਦਰ ਕੁਛ ਹੋਊ ਫੇਰ ਹੀ ਕਰੂ ਹਨਾ।
ਬਾਹਰ ਨੂੰ ਜਾਂਦੀ ਆ ਨਾ।
ਹੂੰ, ਹੁੰਦਾ ਹੀ ਆ ਕਿ ਪਸ਼ੂ ਕੱਚੇ ਥਾਂ ਨੂੰ ਥੋੜਾ ਜਿਹਾ ਜ਼ਿਆਦਾ ਕਰਦਾ ਹੁੰਦਾਗਾ ਧੁੰਦ ਕਰਕੇ।
ਹਾਂਜੀ, ਧੁੰਦ ਧੁੰਦ ਕਰਕੇ ਤੈਨੂੰ ਪਤਾ ਅੰਦਰ ਹੀ ਕਰਦੇ ਆ।
ਹਾਂ, ਹੁਣ ਜੇ ਤਾਂ ਘੰਟਾ ਦੋ ਘੰਟੇ ਕੱਢਣ ਵਾਲੇ ਨਹੀਂ ਬਾਹਰ, ਕਿਉਂਕਿ ਮੌਸਮ ਠੰਡਾ ਜ਼ਿਆਦਾ। ਇਹਦੀ ਕੀਮਤ ਫੋਨ ਤੇ ਤਾਂ ਕਰਨੀ ਹੋਊਗੀ ਜਾਇਜ਼ ਹੀ ਬਾਈ।
ਹੋਊਗੀ ਜਾਇਜ਼ ਆ, ਪਰ ਇਹ ਬੰਦੇ ਨਾ ਵੇਚਣ ਵਾਲੇ ਪੈਸੇ ਲਾਈ ਜਾਂਦੇ ਇਹਦੇ।
ਹੂੰ, ਅੱਛਾ,
ਉਹ ਫਿਰ ਅਗਲਾ ਕਹਿੰਦਾ ਵੀ ਅਸੀਂ ਵੇਚਣੀ ਸੀਗੀ ਗਾਂ, ਵੀ ਸੌ ਪਰਦਾ ਹੁੰਦਾ।
ਹੂੰ, ਚਲੋ ਸੌ ਪੜਦਾ ਹੁੰਦਾ ਹਨਾ। ਤੇ ਤਿੰਨ ਨੰਬਰ ਵੀਰੇ
ਇਹਨੇ ਵੀ ਦੂਜੇ ਸੂਏ ਸੂਣਾ ਜੀ,
ਕਿੰਨਾ ਕੁ ਸਮਾਂ ਕੱਢਦੀ ਆ ਜੀ?
ਇਹ ਵੀ ਪੰਜ ਚਾਰ ਦਿਨ ਕੱਢੂਗੀ।
ਪੰਜ ਚਾਰ ਦਿਨ, ਠੀਕ ਆ।
ਹਾਂਜੀ, ਪੂਰੀ ਜਰਸੀ ਬਰੀਡ ਫੁੱਲ ਵਧੀਆ ਹੋਊਗੀ।
ਹੂੰ, ਬਰੀਡ ਵਾਲੀ ਆ, ਕੋਈ ਆਏ ਨਹੀਂ ਹਨਾ। ਰੰਗ ਪ੍ਰਿੰਟ ਪੂਰਾ ਚੰਗਾ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਕੱਟ ਵਾਲਾ ਹਵਾਨਾ। ਥਣ ਤੁਸੀਂ ਚੈੱਕ ਕਰ ਸਕਦੇ ਹੋ, ਚਮਕ ਦਮਕ ਚੈੱਕ ਕਰ ਲਓ ਤੇ ਰੰਗ ਪ੍ਰਿੰਟ ਵੀ ਕਰਮ ਵਾਲੀ ਤਾਂ ਤੁਸੀਂ ਚੈੱਕ ਕਰ ਸਕਦੇ ਹੋ ਜੀ। ਦਿਨ ਹਜੇ ਲੈ ਜੂਗੀ ਹਨਾ।
ਹਜੇ ਪੰਜ ਸੱਤ ਦਿਨ ਲੈ ਜੂਗੀ ਦੇਣਾ।
ਹੂੰ, ਬਰੀਡ ਬਰੂਡ ਬਹੁਤ ਆ, ਥੋੜੀ ਜਿਹੀ ਸਾਂਭੀ ਨਹੀਂ ਹਨਾ ਜਿਨ੍ਹਾਂ ਦੇ ਘਰੋਂ ਆਈ ਆ।
ਬਰੀਡ ਬਾਕੀ ਵਾਲ ਵੂਲ ਉਹ ਥੋੜਾ ਜਿਹਾ ਫਿਰ ਗੌਰ ਰੱਖ ਰੋਤਬ ਜੀ ਆ।
ਹੂੰ, ਹੋ ਹੀ ਜਾਂਦਾ, ਗੌਰ ਗੁਰ ਰੱਖੀ ਹੁੰਦੀ ਨਾ ਸੋਹਣੀ ਬਣ ਜਾਣਾ, ਪਰ ਫਿਰ ਅਗਲੇ ਨੇ ਵੀ ਲੱਖ ਮੰਗਣਾ ਸੀ।
ਹਾਂਜੀ ਹਾਂਜੀ, ਤਾਂ ਉਹੀ ਆ ਫਿਰ ਬੜਾ।
ਹਾਂ, ਫਿਰ ਉਧਰੋਂ ਚੜ ਜਾਣਾ ਸੀਗਾ।
ਹਾਂਜੀ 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 ਹਾਂਜੀ,
ਅੱਜ ਦੀ ਫਿਰ ਇਹਦੀ ਡਿਮਾਂਡ
ਇਹਦਾ ਪਚਵੰਜਾ ਹਜ਼ਾਰ ਰੁਪਈਆ ਜੀ।
ਹੋ ਜੂ ਮਾੜਾ ਮੋਟਾ।
ਕੋਈ ਗੱਲ ਨਹੀਂ, ਥੋੜਾ ਬਹੁਤਾ ਹੋ ਜਾਊਗਾ। ਦੁੱਧ ਵੀ ਯਾਨੀ ਸਤਾਰਾਂ ਅਠਾਰਾਂ ਕਿਲੋ ਚੋਇਆ ਬੰਦਾ ਦੇ ਪਹਿਲੇ ਸੂਏ, ਦੂਜੇ ਸੂਏ ਹੁਣ ਸੁਣਾ।
ਠੀਕ ਠੀਕ ਆ। ਬਾਕੀ ਦੁੱਧ ਚੰਗਾ ਦੇ ਹੀ ਦਿੰਦੀ ਆ ਸੇਵਾ ਨਾਲ, ਪਰ ਸੇਵਾ ਜਿੰਨੀ ਕਰ ਲੂਗਾ ਕੋਈ ਓਨਾ ਦੁੱਧ ਲੈ ਸਕਦਾ।
ਹਾਂਜੀ,
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਪਚਵੰਜਾ ਹਜ਼ਾਰ ਚੋਂ ਮਾਣ ਤਾਣ। ਜਿਹੜੀ ਇਹ ਕੀਮਤ ਹੁੰਦੀ ਆ ਬਾਈ ਕੋਈ ਫਿਕਸ ਨਹੀਂ ਹੁੰਦੀਗੀ, ਤੁਸੀਂ ਫੋਨ ਕਰਿਓ, ਸੌਦਾ ਤੁਹਾਡਾ ਹੋ ਜਾਊਗਾ, ਮਾਣ ਤਾਣ ਵੀ ਹੋ ਜਾਊਗਾ ਖੁੱਲਾ, ਬੇਫਿਕਰ ਹੋ ਕੇ। ਨਗ ਨੰਬਰ ਆ ਗਿਆ ਬਾਈ ਆਪਣਾ ਚਾਰ।
ਇਹ ਪਹਿਲਾ ਸੂਆ ਜੀ ਬਣਾ।
ਦੰਦੋ ਜੀ?
ਦੰਦੋਂ ਮਤਲਬ ਛਿੱਗੀ ਚ ਚੌਕੀ ਹੋਊਗੀ, ਪੱਟਣੀ ਸੀ ਜੀ।
ਠੀਕ ਆ, ਦੰਦਾਂ 'ਚ ਹੀ ਹੋਊ ਹਨਾ?
ਹਾਂਜੀ ਹਾਂ, ਦੰਦਾ ਜੀ ਬੈਠ ਤਾਂ।
ਹਵਾਨਾ ਹੁਨਾ ਬੜਾ ਸੋਹਣਾ ਕੱਢਿਆ ਹਨਾ ਇਹਦਾ।
ਇਹਦਾ ਇਹ ਬਹੁਤ ਵਧੀਆ ਬਣਾਊ ਬੜਾ।
ਹਾਂ, ਜਿਹੜੇ ਹਿਸਾਬ ਨਾਲ ਪਹਿਲਣ ਆ ਨਾ, ਚੰਗਾ ਹਵਾਨਾ ਕੱਢੀ ਫਿਰਦੀ ਆ, ਮੁੱਠੀ ਵਾਲਾ ਥਣ ਹਲੇ ਹਾਲੇ ਨਾ ਤੁਰਨਾ ਨਹੀਂ ਆਉਂਦਾ ਥੋੜਾ ਜਿਹਾ ਇਹਨੂੰ ਹਨਾ, ਸੰਗਲ ਸੁੰਗਲ ਪਾਇਆ ਹੁੰਦਾ ਨਾ ਕਈ ਵਾਰ।
ਹਾਂਜੀ, ਆਇਆ ਕਰਮ ਕੇ ਆ ਜਾਕਦੀ। ਹਾਂਜੀ ਹਾਂਜੀ।
ਹੂੰ, ਸੋਹਣਾ ਕੱਟ ਕੱਟ ਵਾਲਾ ਹਵਾਨਾ। ਬਾਕੀ ਕੁਆਲਿਟੀ ਤੁਸੀਂ ਦੇਖ ਹੀ ਸਕਦੇ ਆ। ਕਿਸੇ ਵੀ ਪਸ਼ੂ ਦੀ ਹਾਈਟ ਦਾ ਅੰਦਾਜ਼ਾ ਤੁਸੀਂ ਵੀਰ ਦੇ ਹਿਸਾਬ ਨਾਲ ਲਾ ਲਿਓ, ਜਿਹੜਾ ਵੀਰ ਤੋਰਦਾ ਹੁੰਦਾ ਵੀਰੇ। ਬਾਕੀ ਥਣ ਮੰਜੇ ਦੇ ਪਾਵਿਆਂ ਵਰਗੇ ਆ ਹਨਾ, ਕੱਲਾ ਕੱਲਾ।
ਇਹ ਠੰਡੀ ਸੀਲ ਪੂਰੀ, ਇਹਦਾ ਬਹੁਤ ਜ਼ਿਆਦਾ ਬਹੁਤ ਪੰਜਾਂ ਬਰਾੜਾ ਲੈ ਜਾਣਾ ਬਰਾੜਾ ਇਹਨਾਂ ਦਾ।
ਹੂੰ, ਢੁੱਲ ਢੁੱਲ ਬਹੁਤ ਪਈ ਆ। ਲੈ ਜੂ ਹਫ਼ਤੇ ਦੇ ਅੰਦਰ ਬਾਹਰ। ਹੂੰ, ਲੈ ਹੀ ਜਾਣਾ, ਇੰਨਾ ਕੁ ਸਮਾਂ ਤਾਂ ਢਿੱਲ ਦੱਸਦੀ ਆ ਨਾ, ਭਰ ਜੂਗੀ, ਚੱਲ ਫਾਇਦਾ ਹੀ ਆ, ਉਨੀ ਸੋਹਣੀ ਭਰ ਜੂਗੀ।
ਹਾਂਜੀ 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 ਹਾਂਜੀ, ਇਹ ਤਾਂ ਹੈ। ਹਾਂਜੀ, ਇਹਦਾ ਹੀ ਬਵੰਜਾ ਹਜ਼ਾਰ ਰੁਪਇਆ।
ਛੋਟਾ ਜਿਹਾ ਭਾਅ ਇਹਦਾ? ਇਹਦਾ ਬਵੰਜਾ ਹਜ਼ਾਰ।
ਹਾਂਜੀ,
ਠੀਕ ਹੈ ਜੀ। ਜੇ ਆਪਾਂ ਹਾਈਟ ਦੀ ਗੱਲ ਕਰਕੇ ਤਾਂ ਵੀਰੇ ਪਹਿਲਣ ਨਾਰਮਲ ਹਾਈਟ ਆ, ਬਾਕੀ ਸੋਹਣਾ ਕੱਟ ਵਾਲਾ ਹਵਾਨਾ, ਗੁਲਾਬੀ ਥਾਣਾ, ਮੁੱਠੀ ਵਾਲਾ, ਬਵੰਜਾ ਹਜ਼ਾਰ ਰੁਪਈਆ। ਜੋੜੇ ਚ ਉਹ ਜ਼ਿਆਦਾ ਹੋ ਜੂ ਬਾਈ ਮਾਨਤਾਨ?
ਕੋਈ ਗੱਲ ਨਹੀਂ ਜੀ, ਜੋੜਾ ਲਊਗਾ ਤਾਂ ਥੋੜਾ ਬਹੁਤਾ ਹੋਰ ਹੋ ਜੂ।
ਹੂੰ, ਜ਼ਿਆਦਾ ਕਰ ਦੇਣਾ। ਠੀਕ ਆ ਵੀਰੇ, ਚੰਗੀ ਆ ਇਹ ਵੀ ਵੈੜ। ਨਗ ਨੰਬਰ ਆ ਗਿਆ ਬਾਈ ਆਪਣਾ ਪੰਜ, ਜਿਹੜਾ ਵੱਡਾ ਆਫਰ ਦੇਣਾ ਅੱਜ ਤੁਹਾਨੂੰ। ਇਹ ਜਿਹੜਾ ਲੈ ਗਿਆ ਬਸ ਜਿਹਦੇ ਹੱਥ 'ਚ ਫੋਨ ਹੋਇਆ ਉਹੀ ਲੈ ਕੇ ਜਾਊ। ਸੂਆ ਕਿੰਨਵਾਂ ਬਾਈ?
ਇਹ ਪਹਿਲੇ ਸੂਏ ਸੂਈ ਹੈ ਜੀ।
ਕਦੋਂ ਸੂਈ ਆ?
ਇਹ ਪਰਸੋਂ ਦੀ ਸੂਈ ਵੀ ਹੈ।
ਬੱਚਾ ਕੀ ਹੈ ਜੀ?
ਬੱਚਾ ਹੀ ਮਗਰ ਆ, ਜੇਰ ਪਈ ਵੀ ਆ, ਅਗਲੇ ਨੇ ਗਾਰੰਟੀ ਦਿੱਤੀ, ਕੱਲ ਹੀ ਲੈ ਕੇ ਆਂਦੀ ਆਪਣੇ ਕੋਲ।
ਜੇਰ ਕੰਪਲੀਟ ਹੈ ਜੀ? ਅੱਛਾ, ਆਪਾਂ ਸੂਈ ਸਵਾਈ ਖਰੀਦੀ ਆ।
ਆਹ ਰਾਤ ਹੀ ਆਈ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਬੋਲਾ ਇਹਦੇ ਥੱਲੇ?
ਬੋਲਾ ਕੋਈ ਅੱਠ ਕੁ ਡੇਢ ਕਿਲੋ ਹੋਊਗਾ ਜੀ।
ਅੱਠ ਦੇ ਆਸੇ ਪਾਸੇ।
ਹਾਂ, ਮੈਂ ਬਾਰਾਂ ਤੇਰਾਂ ਕਹੀ ਜਾਈਏ ਅੱਜ।
ਕਿੰਨਾ ਕੁ ਪਿਆ ਜੂ ਦੁੱਧ?
ਮੈਂ ਕਿਹਾ ਬਾਰਾਂ ਤੇਰਾਂ ਤਰਾਂ ਉਹਨਾਂ ਨਾਲ ਚਾਹੀਦਾ ਹੀ ਆ।
ਹੂੰ, ਇੰਨਾ ਕੁ ਚਾਹੀਦਾ, ਕਿਉਂਕਿ ਹਾਈਟ ਦੀ ਨਾਰਮਲ ਜੀ ਆ ਨਾ, ਬਾਰਾਂ ਤੇਰਾਂ ਤੋਂ ਵੀਰੇ ਟੁੱਟਦੀ ਨਹੀਂ, ਹੱਕ ਆ ਦੇਣ ਦਾ।
ਹਾਂ ਹਾਂ
ਬਾਕੀ ਵੀਰੇ ਤੁਸੀਂ ਜੱਜਮੈਂਟ ਆਪ ਲਾਇਆ ਕਰੋ ਜਿਹੜੇ ਵੀਰ ਨੇ ਲੈ ਕੇ ਜਾਣੀ ਹੁੰਦੀ ਆ।
ਹਾਂ,
ਬਾਕੀ ਮੁੱਠੀ ਵਾਲਾ ਥਣ, ਅੱਠ ਕੁ ਕਿੱਲੋ ਦੇ ਆਸੇ-ਪਾਸੇ ਬੌਲੀ ਤਿਆਰ ਆ, ਬੱਚਾ ਮਗਰ ਮੇਲ ਆ।
ਬਾਕੀ ਅਜੇ ਟਾਈਮ ਵੀ ਥੋੜਾ ਹੋਇਆ, ਮਤਲਬ ਦਸ ਕੁ ਵਜੇ ਨੇ।
ਤੜਕੇ ਦੇ ਟਾਈਮ ਹੀ ਵੀਡੀਓ ਬਣਾ ਰਹੇ ਆ ਆਪਾਂ।
ਹਾਂ ਹਾਂ,
ਅੱਗੇ ਤੁਹਾਨੂੰ ਆਸੇ-ਪਾਸੇ ਧੁੰਦ ਵੀਰੇ ਦੀਂਦੀ ਹੋਊ, ਹਜੇ ਧੁੰਦ ਫਿਰਦੀ ਆ। ਤੇ ਇਹਦਾ ਜਮਾ ਛੋਟਾ ਭਾਅ ਕਰ ਦੇਣਾ ਬੱਚੀਆਂ ਵਾਲਾ ਜੀ।
ਇਹਦਾ ਛੱਤੀ ਹਜ਼ਾਰ ਰੁਪਈਆ ਜੀ।
ਹੋ ਜੂ ਛੱਤੀ ਚ ਵੀ ਮਾਨਤਾਨ?
ਬਾਅਦ ਕਹਿੰਦਾ ਕਰ ਦਾਂਗੇ ਭਰਾ ਤੇਰੇ ਕਹਿੰਦੇ।
ਠੀਕ ਆ, ਚੱਲ ਪੈਂਤੀ ਹਜ਼ਾਰ ਦੀ ਜਾਨ ਦੇ, ਪੈਂਤੀ ਦੀ ਦੇ ਦਾਂਗੇ।
ਹਾਂਜੀ, ਚਲੋ ਕੋਈ ਗੱਲ ਨਹੀਂ।
ਹੂੰ, ਪੈਂਤੀ ਹਜ਼ਾਰ ਦੀ ਵੱਛੀ ਮਿਲਦੀ ਆ, ਉਹ ਵੀ ਖਾਲੀ। ਜਿਹੜਾ ਦੁੱਧ ਪੀਣਾ ਕਿਸੇ ਵੀਰ ਨੇ, ਚਲੋ ਸਰਕਲ ਨਹੀਂ ਚੱਲਦਾ ਹੁੰਦਾ, ਵਧੀਆ ਦੁੱਧ ਪਿਆ ਜੂ ਮੱਝਾਂ ਵਰਗਾ ਪੰਜ ਛੇ ਫੈਟ ਦਾ। ਪੈਂਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਇਕੱਠੇ ਨਗ ਲੈ ਜੂ ਤਾਂ ਮਾਣ ਤਾਣ ਇਹਦਾ ਜ਼ਿਆਦਾ ਹੋ ਜੂਗਾ ਜੀ। ਧੰਨਵਾਦ।